ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ-ਆਦਮਖ਼ੋਰ, ਭਾਗ 11ਵਾਂ। ਬੀਬੀ ਜੀ, ਦਿਨ ਚੜ੍ਹਨ ਤੋਂ ਜ਼ਰਾ ਪਹਿਲਾਂ, ਜਦੋਂ ਆਲ੍ਹਣਿਆਂ ਵਿੱਚ ਪੰਛੀਆਂ ਦੀ ਚੂੰ-ਚੂੰ ਸ਼ੁਰੂ ਹੋਈ, ਜਦੋਂ ਰਾਤ ਦੀ ਗਲ-ਘੋਟੂ ਗਰਮੀ ਤੋਂ ਬਾਅਦ ਠੰਡੀ ਹਵਾ ਦੇ ਰਮਕੇ ਚੱਲਣੇ ਸ਼ੁਰੂ ਹੋਏ ਤਾਂ ਹੇਠੋਂ ਕਿਸੇ ਨੇ ਆਵਾਜ਼ ਦਿੱਤੀ। ਸ਼ਿੰਗਾਰਾ ਸਿੰਘ ਤੇ ਸੁਲੋਚਨਾ ਛੱਤ 'ਤੇ ਸੁੱਤੇ ਹੋਏ ਸਨ ਕਿ ਇਸ ਆਵਾਜ਼ ਨੇ ਦੋਹਾਂ ਦੀ ਨੀਂਦਰ ਉਚਾਟ ਕਰ ਦਿੱਤੀ। ਸੁਲੋਚਨਾ ਛੇਤੀ ਨਾਲ ਉੱਠੀ ਤੇ ਆਪਣੇ ਲੰਬੇ ਕੇਸਾਂ ਦੀਆਂ ਮੱਥੇ ਤੋਂ ਖਿੱਲਰੀਆਂ ਹੋਈਆਂ ਲਟਾਂ ਨੂੰ ਸੰਵਾਰਦੀ ਹੋਈ ਬਨੇਰੇ ਵੱਲ ਹੋਈ। ਉਸ ਨੇ ਹੇਠਾਂ ਝੁਕ ਕੇ ਤੱਕਿਆ, ਸੁਲੱਖਣ ਖੜ੍ਹਾ ਸੀ। ਉਸ ਆਵਾਜ਼ ਦਿੱਤੀ, "ਕੀ ਗੱਲ ਐ ਸੁਲੱਖਣਾ?" "ਜੀ, ਤੁਹਾਨੂੰ ਮਾਤਾ ਜੀ ਸੱਦਦੇ ਨੇ।" "ਮੈਨੂੰ?" "ਤੁਸਾਂ ਦੋਹਾਂ ਨੂੰ।" ਸੁਲੋਚਨਾ "ਆਈ" ਕਹਿ ਕੇ ਪਤੀ ਵੱਲ ਮੁੜੀ। ਉਸ ਦੇ ਕੁਝ ਕਹਿਣ ਤੋਂ ਪਹਿਲਾਂ ਹੀ ਸ਼ਿੰਗਾਰਾ ਸਿੰਘ ਆਪਣੀਆਂ ਪਹੌੜੀਆਂ ਨੂੰ, ਜਿਹੜੀਆਂ ਮੰਜੇ ਦੇ ਹੇਠ ਲੰਮੀਆਂ ਪਈਆਂ ਸਨ, ਸੰਭਾਲਦਾ ਹੋਇਆ ਉੱਠ ਖਲੋਤਾ। ਉਸ ਨੇ ਸੁਲੱਖਣ ਦੀਆਂ ਗੱਲਾਂ ਸੁਣ ਲਈਆਂ ਸਨ। ਉਸ ਨੂੰ ਸ਼ਾਇਦ ਇਸ ਸੁਨੇਹੇ ਦੀ ਉਡੀਕ ਵੀ ਸੀ। ਕੱਲ੍ਹ ਸਰਦਾਰਨੀ ਅਮਰ ਕੌਰ ਨੇ ਸੁਲੋਚਨਾ ਨੂੰ ਦੱਸਿਆ ਸੀ ਕਿ ਸਰਦਾਰ ਜੀ ਅੱਜ ਰਾਤੀਂ ਆਉਣ ਵਾਲੇ ਨੇ। ਉਸ ਇਹ ਵੀ ਕਿਹਾ ਸੀ ਕਿ ਜੇ ਉਹਨਾਂ ਦਾ ਰਾਉ ਕੁਝ ਠੀਕ ਦਿਸਿਆ ਤਾਂ ਉਹਨਾਂ ਅੱਗੇ ਗੁਆਂਢੀਆਂ ਦਾ ਜ਼ਿਕਰ ਛੇੜੇਗੀ। ਸੁਲੱਖਣ, ਜਿਹੜਾ ਹੇਠਾਂ ਖੜ੍ਹਾ ਆਵਾਜ਼ਾਂ ਦੇ ਰਿਹਾ ਸੀ, ਜਾਂਦਾ ਹੋਇਆ ਇਹ ਕਹਿ ਗਿਆ, "ਜ਼ਰਾ ਛੇਤੀ ਆਉਣਾ, ਸਰਦਾਰ ਜੀ ਨੇ ਜਲਦੀ ਜਾਣਾ ਹੈ।" ਕਾਹਲੀ-ਕਾਹਲੀ ਦੋਵੇਂ ਉੱਠੇ। ਸ਼ਿੰਗਾਰਾ ਸਿੰਘ ਨੂੰ ਤਾਂ ਕਿਸੇ ਤੜੀ ਤਿਆਰੀ ਦੀ ਲੋੜ ਨਹੀਂ ਸੀ। ਕੱਪੜੇ ਉਸ ਦੇ ਗਲ ਹੀ ਸਨ। ਕੰਘਾ ਵਾਹੁਣ ਤੇ ਪੱਗ ਬੰਨ੍ਹਣ ਵਿੱਚ ਉਹਨੂੰ ਕਿੰਨਾ ਕੁ ਚਿਰ ਲੱਗਣਾ ਸੀ। ਪਰ ਸੁਲੋਚਨਾ ਨੇ ਲੋੜ ਤੋਂ ਕੁਝ ਜ਼ਿਆਦਾ ਦੇਰ ਲਾ ਦਿੱਤੀ। ਜਵਾਨ ਕੁੜੀਆਂ ਸੁਭਾਵਿਕ ਹੀ ਆਪਣੇ ਸਰੀਰ ਨੂੰ ਸੰਵਾਰਨ ਦੀਆਂ ਆਦੀ ਹੁੰਦੀਆਂ ਨੇ, ਖ਼ਾਸ ਕਰਕੇ ਜਦੋਂ ਉਹਨਾਂ ਕਿਤੇ ਬਾਹਰ-ਅੰਦਰ ਜਾਣਾ ਹੋਵੇ। ਫਿਰ ਐਡੇ ਵੱਡੇ ਆਦਮੀ ਦਾ ਸੱਦਾ, ਕੀ ਸੁਲੋਚਨਾ ਝਾਟਾ ਖੰਡਿਆਈ ਤੁਰ ਪੈਂਦੀ? ਜਿੰਨੀ ਜਲਦੀ ਹੋ ਸਕਿਆ ਉਸ ਨੇ ਹੇਠਾਂ ਉਤਰ ਕੇ ਕੱਪੜੇ ਬਦਲੇ, ਫਿਰ ਨਿੱਕੇ ਜਿਹੇ ਸ਼ੀਸ਼ੇ ਦੀ ਮਦਦ ਨਾਲ, ਜਿਹੜਾ ਫਰੇਮ ਤੋਂ ਸੱਖਣਾ ਇੱਕ ਆਲੇ ਵਿੱਚ ਟਿਕਿਆ ਹੋਇਆ ਸੀ, ਕੰਘੀ ਵਾਹੀ ਗੁੱਤ ਕੀਤੀ। ਇਹ ਦੋਵੇਂ ਅੱਗੜ-ਪਿੱਛੜ ਬਾਹਰ ਨਿਕਲੇ। "ਸਤਿ ਸ੍ਰੀ ਅਕਾਲ।" "ਸਤਿ ਸ੍ਰੀ ਅਕਾਲ।" ਸਰਦਾਰ ਨੇ ਦੋਹਾਂ ਨੂੰ ਸਾਹਮਣੇ ਵਾਲੇ ਦੋਹਾਂ ਪਾਸੇ ਬੈਠਣ ਦਾ ਇਸ਼ਾਰਾ ਕੀਤਾ। ਐਡੀ ਉੱਚੀ ਹਸਤੀ ਦੇ ਬਰਾਬਰ ਬੈਠਣਾ ਭਾਵੇਂ ਦੋਹਾਂ ਵਿੱਚੋਂ ਕਿਸੇ ਨੂੰ ਵੀ ਮਨਜ਼ੂਰ ਨਹੀਂ ਸੀ, ਪਰ ਮੇਜ਼ਬਾਨਾਂ ਨੇ ਉਹਨਾਂ ਨੂੰ ਭੁੰਜੇ ਨਾ ਬੈਠਣ ਦਿੱਤਾ। ਸੁਲੋਚਨਾ ਉੱਤੇ ਪਹਿਲੀ ਨਜ਼ਰ ਪੈਂਦਿਆਂ ਹੀ ਸਰਦਾਰ ਹੋਰਾਂ ਦੀਆਂ ਅੱਖਾਂ ਇਸ ਤਰ੍ਹਾਂ ਚੁੰਧਿਆ ਗਈਆਂ ਜਿਵੇਂ ਬਿਜਲੀ ਦਾ ਤੇਜ਼ ਲਿਸ਼ਕਾਰਾ ਪੈਣ ਨਾਲ। ਫਿਰ ਉਹਨਾਂ ਦਾ ਧਿਆਨ ਸ਼ਿੰਗਾਰਾ ਸਿੰਘ ਵੱਲ ਮੁੜਿਆ। "ਸੁਣਾ ਸਰਦਾਰਾ, ਕੀ ਹਾਲ-ਚਾਲ?" "ਬੜੀ ਤੁਹਾਡੀ ਮਿਹਰਬਾਨੀ, ਸਰਕਾਰ।" ਸ਼ਿੰਗਾਰਾ ਸਿੰਘ ਨੇ ਕੁਝ ਥਥਲਾਂਦੀ ਆਵਾਜ਼ ਵਿੱਚ ਕੁਝ ਘਾਬਰ ਕੇ ਜਵਾਬ ਦਿੱਤਾ।
"ਇਹ ਸਾਡੇ ਗੁਆਂਢੀ ਨੇ ਜੀ," ਸਰਦਾਰਨੀ ਨੇ ਪੁੱਠ ਦਿੱਤੀ। "ਬੜੇ ਸਾਊ ਨੇ ਦੋਵੇਂ ਬੰਦੇ।" "ਹੂੰ।" ਸਰਦਾਰ ਹੋਰਾਂ ਦਾ ਰੁਖ਼ ਪਹਿਲਾਂ ਵਾਂਗ ਹੀ ਸ਼ਿੰਗਾਰੇ ਵੱਲ ਸੀ। "ਇਹਨਾਂ ਨੇ ਤੇਰੀ ਬਾਬਤ ਕਾਫ਼ੀ ਕੁਝ ਦੱਸਿਆ ਸੀ ਰਾਤੀਂ। ਕਦੋਂ ਤੋਂ ਇਹ ਵੱਜ ਲੱਗ ਗਈ ਓ ਸਰਦਾਰਾ?" ਜਵਾਬ ਵਿੱਚ ਸ਼ਿੰਗਾਰਾ ਸਿੰਘ ਨੇ ਵੱਜ ਲੱਗਣ ਦਾ ਸੰਖੇਪ ਇਤਿਹਾਸ ਸੁਣਾ ਦਿੱਤਾ। ਚਿੰਤਾ ਤੇ ਹਮਦਰਦੀ ਦੇ ਪ੍ਰਗਟਾਓ ਵਿੱਚ ਉਹ ਬੋਲੇ, "ਇਸ ਬਦਲੇ ਸਰਕਾਰੋਂ ਪਿਲਸਣ-ਪੁਲਸਣ ਵੀ ਤਾਂ ਮਿਲੀ ਹੋਵੇਗੀ ਤੈਨੂੰ?" ਸ਼ਿੰਗਾਰਾ ਸਿੰਘ ਨੇ ਕਿਸਮਤ ਨੂੰ ਦੋਸ਼ ਦਿੰਦਿਆਂ ਡੂੰਘੇ ਅਰਮਾਨ ਦੇ ਭਾਵਾਂ ਵਿੱਚ ਨਾਮ ਕੱਟੇ ਜਾਣ ਦਾ ਜ਼ਿਕਰ ਵੀ ਕੀਤਾ। "ਕਿਤਨੀ ਬੇਇਨਸਾਫ਼ੀ ਏ।" ਸਰਦਾਰ ਹੋਰਾਂ ਐਤਕੀਂ ਸੁਲੋਚਨਾ ਵੱਲ ਧਿਆਨ ਮੋੜਿਆ। "ਚੱਪੇ ਜਿੰਨੀ ਕੁੜੀ ਵਿਚਾਰੀ। ਅਜੇ ਦੁਨੀਆਂ ਦਾ ਕੀ ਸੁੱਖ ਵੇਖਿਆ ਹੋਵੇਗਾ ਇਹਨੇ। ਵਿਚਾਰੀ ਦਾ ਆਦਮੀ ਅਪਾਹਜ ਹੋ ਗਿਆ।" "ਬੀਬੀ, ਵਾਹਿਗੁਰੂ ਦੇ ਭਾਣੇ ਨੂੰ ਕੌਣ ਮੇਟ ਸਕਦਾ ਹੈ? ਧੀਰਜ ਰੱਖੋ, ਗੁਰੂ ਮਹਾਰਾਜ ਸਭ ਦੇ ਕਾਰਜ ਰਾਸ ਕਰਦੇ ਨੇ।" ਮੌਕੇ ਨੂੰ ਗਨੀਮਤ ਜਾਣ ਕੇ ਸੁਲੋਚਨਾ ਸੰਗ-ਸੰਕੋਚ ਹਟ ਕੇ ਬੋਲੀ, "ਪਿਤਾ ਜੀ, ਤੁਹਾਡੇ ਤੇ ਤਾਂ ਉਸ ਵਾਹਿਗੁਰੂ ਦਾ ਵੀ ਆਸਰਾ ਹੈ ਸਾਨੂੰ ਗ਼ਰੀਬਾਂ ਨੂੰ। ਕੰਮ-ਕਾਰ ਦਾ ਕੀ ਹਾਲ ਜੇ?" ਸ਼ਿੰਗਾਰਾ ਸਿੰਘ ਉੱਤੇ ਸਵਾਲ ਕੀਤਾ ਗਿਆ, ਜਿਸ ਦੇ ਜਵਾਬ ਵਿੱਚ ਅਮਰ ਕੌਰ ਬੋਲ ਪਈ, "ਵਿਚਾਰਾ ਵਿਹਲਾ ਹੀ ਹੈ ਜੀ, ਕਿੰਨੇ ਚਿਰ ਤੋਂ। ਦੁਕਾਨ ਪਈ ਸਾਸ। ਪਰ ਇੱਕ ਲੱਤ ਨਾਲ ਕੀਕਣ ਦੁਕਾਨਦਾਰੀ ਚੱਲ ਸਕਦੀ ਹੈ? ਘਾਟਾ ਪਾ ਕੇ ਛੱਡ-ਛਡਾ ਬੈਠਾ।" "ਪਿਤਾ ਜੀ," ਸੁਲੋਚਨਾ ਨੇ ਫਿਰ ਦੁਹਰਾਇਆ, "ਹੁਣ ਤੇ ਤੁਹਾਡਾ ਹੀ ਆਸਰਾ ਏ। ਜੇ ਕਿਤੇ ਥੋੜ੍ਹਾ ਬੇੜਾ ਬੰਨੇ ਲਾ ਦਿਓ। ਵਿਹਲੇ ਬੈਠਿਆਂ ਖੂਹ ਵੀ ਨਖੁੱਟ ਜਾਂਦੇ ਨੇ। ਸਾਡਾ ਗ਼ਰੀਬਾਂ ਦਾ ਤਾਂ ਆਈ-ਚਲਾਈ ਵਾਲਾ ਹਾਲ ਸੀ ਪਹਿਲਾਂ ਵੀ। ਪਿੱਛੇ ਕੋਈ ਘਰ ਭੋਂ ਵੀ ਹੈ ਜੀ?" ਸੁਲੋਚਨਾ ਉੱਤੇ ਕੀਤੇ ਇਸ ਸਵਾਲ ਦਾ ਜਵਾਬ ਫਿਰ ਸਰਦਾਰ ਨੇ ਦਿੱਤਾ, "ਸਭ ਕੁਝ ਜੀ ਮਿਲਖਾ ਸਿੰਘ ਦੇ ਮਾਲਕ ਸਨ। ਪਰ ਰੱਬ ਦੀ ਨਜ਼ਰ ਜਦੋਂ ਕੁਵੱਲੀ ਹੋ ਜਾਵੇ, ਬੰਦੇ ਵੀ ਅੱਖਾਂ ਫੇਰ ਲੈਂਦੇ ਨੇ। ਭਰਾ ਸਭੋ ਕੁਝ ਡਕਾਰ ਗਏ।" "ਓ-ਹੋ।" ਡੂੰਘੇ ਅਸਰ ਨਾਲ ਭਿੱਜ ਕੇ ਉਹ ਬੋਲੇ, "ਇਤਨਾ ਖ਼ੂਨ ਸਫ਼ੇਦ ਹੋ ਗਿਆ ਦੁਨੀਆਂ ਦਾ।" ਝਟ ਕੁ ਚੁੱਪ ਵਰਤੀ ਰਹੀ ਤੇ ਇਸ ਚੁੱਪ ਦੇ ਵਿਚਾਲੇ ਸਰਦਾਰ ਹੋਰਾਂ ਇੱਕ ਵਾਰੀ ਫਿਰ ਸੁਲੋਚਨਾ ਵੱਲ ਦੱਬਵੀਂ ਜਿਹੀ ਨਜ਼ਰ ਚੁੱਕੀ, ਪਰ ਅੱਧ ਮਿੰਟ ਹੀ। ਪਰ ਸ਼ਿੰਗਾਰਾ ਸਿੰਘ ਨੂੰ ਸੰਬੋਧਨ ਕਰਕੇ ਬੋਲੇ, "ਕਿੰਨਾ ਕੁ ਪੜ੍ਹਿਆ ਹੋਇਆਂ ਸਰਦਾਰਾ?" "ਜੀ, ਪੜ੍ਹਿਆ ਤਾਂ ਮੈਂ ਬਹੁਤਾ ਨਹੀਂ, ਕੁੱਲ ਸੱਤ ਜਮਾਤਾਂ ਈ। ਮੈਨੂੰ ਮੁੱਢ ਤੋਂ ਹੀ ਸਰਕਾਰੀ ਨੌਕਰੀ ਵਿੱਚ ਜਾ ਕੇ ਦੇਸ਼ ਦੀ ਸੇਵਾ ਕਰਨ ਦਾ ਸ਼ੌਕ ਸੀ।" ਉਸ ਨੇ ਭਰਤੀ ਹੋਣ ਤੋਂ ਲੈ ਕੇ ਫੱਟੜ ਹੋ ਕੇ ਮਹਿਕਮੇ ਵਿੱਚੋਂ ਕੱਢੇ ਜਾਣ ਤੱਕ ਸਾਰੀ ਰਾਮ ਕਹਾਣੀ ਜਲਦੀ-ਜਲਦੀ ਕਹਿ ਸੁਣਾਈ, ਜਿਸ ਦਾ ਉਸ ਨੇ ਮਹਿਸੂਸ ਕੀਤਾ, ਸਰੋਤੇ ਦੇ ਦਿਲ ਉੱਤੇ ਚੰਗਾ ਅਸਰ ਹੋ ਰਿਹਾ ਸੀ। ਸਰਦਾਰ ਹੋਰੀਂ ਝਟ ਕੁ ਚੁੱਪ ਰਹੇ, ਫਿਰ ਬੋਲੇ, "ਤਾਂ ਤੇਰੇ ਉੱਤੇ ਵੀ ਸੈਂਦ ਕਮਿਊਨਿਸਟਾਂ ਦੀ ਹੀ ਮਿਹਰਬਾਨੀ ਹੋਈ ਜਾਪਦੀ ਏ।" "ਮੇਰੇ ਉੱਤੇ ਹੀ ਨਿਰਾ ਨਹੀਂ ਜਨਾਬ," ਉਹ ਉਤਸ਼ਾਹਤ ਹੋ ਕੇ ਬੋਲਿਆ, "ਮੇਰੇ ਬਾਪ ਵੀ ਉਹਨਾਂ ਦੀ ਗੋਲੀ ਦਾ ਸ਼ਿਕਾਰ ਹੋਇਆ ਸੀ।" ਹੌਲੀ-ਹੌਲੀ ਸਿਰ ਨੂੰ ਹਰਕਤ ਦੇ ਕੇ ਹੋਏ ਸਰਦਾਰ ਸਿੰਘ ਬੋਲੇ, "ਤਾਂ ਤਾਂ ਭਾਈ ਸਾਡਾ ਦੋਹਾਂ ਦਾ ਦੁਸ਼ਮਣ ਇੱਕੋ ਈ ਐ। ਅਸਾਂ ਲੋਕਾਂ ਦਾ ਵੀ ਉਹਨਾਂ ਨੇ ਜੀਣਾ ਹਰਾਮ ਕਰ ਰੱਖਿਆ। ਤੁਹਾਡਾ ਜਨਾਬ? ਸ਼ਿੰਗਾਰਾ ਸਿੰਘ ਨੇ ਮਚਲਾ ਬੰਨ੍ਹ ਕੇ ਸਵਾਲ ਕੀਤਾ। ਹਾਂ, ਸਾਡੀ ਵੀ ਤਾਂ ਦਿਨ-ਰਾਤ ਰੱਤ ਸੁਕਾਈ ਰੱਖਦੇ ਨੇ। ਸੱਚੀ ਗੱਲ ਤਾਂ ਇਹ ਹੈ ਕਿ ਇਸ ਵੇਲੇ ਇਹਨਾਂ ਲੋਕਾਂ ਦੇ ਹੱਥੋਂ ਦੇਸ਼ ਦਾ ਬੱਚਾ-ਬੱਚਾ ਦੁਖੀ ਏ। ਰੇਲਵੇ ਤੋਂ ਲੈ ਕੇ ਛੋਟੇ-ਵੱਡੇ ਸਭ ਕਾਰਖ਼ਾਨਿਆਂ ਵਿੱਚ ਅੱਜ ਤੀਕ ਜਿੰਨੀਆਂ ਵੀ ਹੜਤਾਲਾਂ ਹੋਈਆਂ ਨੇ, ਕਿਸ ਕਰਵਾਈਆਂ? ਸਾਰੀਆਂ ਅਨਪੜ੍ਹ ਤੇ ਜਾਹਿਲ ਲੋਕ, ਜਿਨ੍ਹਾਂ ਨੂੰ ਆਪਣੇ ਭਲੇ-ਬੁਰੇ ਦੀ ਸਮਝ ਨਹੀਂ ਹੁੰਦੀ। ਇਹ ਲੋਕ ਉਹਨਾਂ ਨੂੰ ਚੁੱਕ-ਚੁਕਾ ਕੇ ਮਾਲਕਾਂ ਜਾਂ ਹਕੂਮਤ ਦੇ ਗਲ ਪਵਾ ਦਿੰਦੇ ਨੇ ਤੇ ਜਦੋਂ ਨਤੀਜੇ ਦੇ ਤੌਰ 'ਤੇ ਲੱਗਦੇ ਨੇ ਭੁੱਖੇ ਮਰਨ, ਤਾਂ ਉਹਨਾਂ ਨੂੰ ਮੁਸੀਬਤ ਵਿੱਚ ਪਾ ਕੇ ਆਪ ਇਹ ਲੋਕ ਪੱਤਰਾਵਾਚ ਜਾਂਦੇ ਨੇ। ਸ਼ਿੰਗਾਰਾ ਸਿੰਘ ਨੇ ਨੌਕਰੀ ਦੇ ਦਿਨਾਂ ਵਿੱਚ ਅਫ਼ਸਰਾਂ ਦੀ ਚਾਪਲੂਸੀ ਕਰਨ ਦਾ ਹੁਨਰ ਵਾਹਵਾ ਸਿੱਖ ਲਿਆ ਸੀ, ਜਿਸ ਨੂੰ ਵਰਤਦਾ ਹੋਇਆ ਬੋਲਿਆ, "ਠੀਕ ਫ਼ਰਮਾ ਰਹੇ ਨੇ। ਨਿਰਾ ਸ਼ਹਿਰਾਂ ਵਿੱਚ ਨਹੀਂ, ਪਿੰਡਾਂ ਵਿੱਚ ਵੀ ਇਹ ਲੋਕ ਹੋਰ ਵੀ ਅੱਤ ਚੁੱਕੀ ਰੱਖਦੇ ਨੇ। ਮਜ਼ਦੂਰਾਂ ਵਾਂਗ ਪਿੰਡ ਦੇ ਕਰਸਾਨ ਵੀ ਭੋਲੇ-ਭਾਲੇ ਹੁੰਦੇ ਨੇ। ਇਹ ਲੋਕ ਉਹਨਾਂ ਕੋਲ ਜਾ-ਜਾ ਕੇ ਰੋਜ਼ ਕੋਈ ਨਾ ਕੋਈ ਸ਼ੋਸ਼ਾ ਛੇੜ ਦਿੰਦੇ ਨੇ। ਕਦੇ ਕਹਿੰਦੇ ਨੇ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਖੋਹ ਕੇ ਤੁਹਾਨੂੰ ਦੇ ਦੇਵਾਂਗੇ, ਕਦੀ ਹੋਰ ਕੀ ਤਾਂ ਕੀ। ਤੇ ਉਹ ਅਕਲ ਦੇ ਅੰਨ੍ਹੇ ਬਗ਼ੈਰ ਸੋਚਿਆਂ-ਸਮਝਿਆਂ ਲੱਗ ਤੁਰਦੇ ਨੇ ਇਹਨਾਂ ਲੋਕਾਂ ਦੇ ਮਗਰ। ਪਰ ਜਨਾਬ, ਸਰਕਾਰ ਦੀ ਕਦਰ-ਸ਼ਨਾਸੀ ਵੱਲ ਵੇਖੋ। ਮੇਰੇ ਬਾਪ ਨੇ ਕਈ ਦਰਜਨ ਬਾਗ਼ੀ ਗ੍ਰਿਫ਼ਤਾਰ ਕਰਾਏ। ਮੇਰਾ ਹਾਲ ਵੀ ਤਾਂ ਤੁਸੀਂ ਸੁਣ ਹੀ ਚੁੱਕੇ ਹੋ। ਜੇ ਕੋਈ ਅਦਲ-ਇਨਸਾਫ਼ ਵਾਲੀ ਸਰਕਾਰ ਹੁੰਦੀ ਤਾਂ ਇਨਾਮਾਂ ਤੇ ਜਗੀਰਾਂ ਨਾਲ ਪੀੜ੍ਹੀਆਂ ਨੂੰ ਰਜਾ ਦਿੰਦੀ। ਜਨਾਬ ਵਰਗੇ ਕਿਸੇ ਮਾਲਕ ਦੀ ਵਫ਼ਾਦਾਰੀ ਵਿੱਚ ਜੇ ਏਦਾਂ ਜਾਨ ਜੋਖੇ ਦਾ ਕੰਮ ਕਰਦੇ ਤਾਂ ਸਾਰੀ ਉਮਰ ਲਈ ਰੋਟੀ-ਕੱਪੜੇ ਦੀ ਬੇਫ਼ਿਕਰੀ ਹੋ ਜਾਂਦੀ। ਪਰ ਨਸੀਬ ਜੋ ਮਾੜਾ ਸੀ। ਕੋਈ ਨਹੀਂ।" ਡੂੰਘੀ ਸੋਚ ਵਿੱਚੋਂ ਨਿਕਲ ਕੇ ਸਰਦਾਰ ਹੋਰੀਂ ਬੋਲੇ, "ਵਾਹਿਗੁਰੂ ਦਾ ਆਸਰਾ ਰੱਖੋ, ਸਾਰੇ ਕਾਰਜ ਰਾਸ ਹੋ ਜਾਣਗੇ।" "ਪਿਤਾ ਜੀ।" ਹਉਕਾ ਭਰ ਕੇ ਸੁਲੋਚਨਾ ਬੋਲ ਪਈ, "ਹੁਣ ਕੀ ਕਾਰਜ ਰਾਸ ਹੋਣੇ ਨੇ? ਹੁਣ ਤੇ ਮੌਤ ਦੇ ਦਿਨ ਪੂਰੇ ਕਰਨ ਵਾਲੀ ਗੱਲ ਐ। ਖ਼ਬਰੇ ਕੇਹੇ ਭੈੜੇ ਕਰਮ ਕਰ ਕੇ ਜੰਮੇ ਸਾਂ।" "ਧੀਰਜ ਰੱਖ ਬੀਬੀ।" ਸਰਦਾਰ ਨੇ ਸੁਲੋਚਨਾ ਵੱਲ ਰੁਖ਼ ਮੋੜਿਆ। "ਦਿਲ ਨਹੀਂ ਛੱਡਣਾ ਚਾਹੀਦਾ। ਰੋਟੀ-ਕੱਪੜੇ ਤੋਂ ਨਹੀਂ ਤੁਸੀਂ ਵਾਂਝੇ ਰਹਿੰਦੇ।" ਫਿਰ ਸ਼ਿੰਗਾਰਾ ਸਿੰਘ ਵੱਲ ਤੱਕ ਕੇ ਬੋਲੇ, "ਅੱਛਾ ਸ਼ਿੰਗਾਰਾ ਸਿਆਂ, ਇਉਂ ਕਰੀਂ, ਅੱਜ ਕਿਸੇ ਵੇਲੇ ਤੂੰ ਕੋਠੀ ਆਵੀਂ, ਮੈਂ ਕੁਝ ਸੋਚਾਂਗਾ ਤੇਰੇ ਲਈ।" "ਜਨਾਬ ਦੀ ਬੜੀ ਮਿਹਰਬਾਨੀ।" ਸ਼ਿੰਗਾਰਾ ਸਿੰਘ ਆਪਣੀ ਮੁਰਾਦ ਦੇ ਨੇੜੇ ਪਹੁੰਚ ਕੇ ਹੱਥ ਜੋੜੀ ਬੋਲੇ, "ਕਿਸ ਕੁ ਵੇਲੇ ਹਾਜ਼ਰ ਹੋਵਾਂ ਜਨਾਬ?" "ਆ ਜਾਈਂ ਦੁਪਹਿਰ ਜਾਂ ਸ਼ਾਮੀਂ।" ਜੇਬ 'ਚੋਂ ਪੈੱਨ ਕੱਢ ਕੇ ਇੱਕ ਚਿੱਟ ਲਿਖਦੇ ਹੋਏ ਬੋਲੇ, "ਚੌਕੀਦਾਰ ਨੂੰ ਦੇ ਦੇਈਂ, ਉਹ ਤੈਨੂੰ ਪਹੁੰਚਾ ਦੇਵਣਗੇ ਮੇਰੇ ਕੋਲ।" "ਹਜ਼ੂਰ ਦੀ ਬੜੀ ਮਿਹਰਬਾਨੀ।" ਸਿਰ ਝੁਕਾ ਕੇ ਸ਼ਿੰਗਾਰਾ ਸਿੰਘ ਨੇ ਝੱਟ ਚਿੱਟ ਸੰਭਾਲ ਲਈ। ਧੰਨਵਾਦ।